JALALABAD ਦੇ ਸ਼ਾਮੇ ਸੋਢੇਵਾਲਾ ਚੌਂਕ ਵਿਖੇ ਇੱਕ ਚੋਰ ਦੀ ਜੰਮ ਕੇ ਹੋਈ ਛਿੱਤਰ ਪਰੇਡ, ਮਹਿਲਾ ਤੋਂ ਪਰਸ ਖੋਹ ਕੇ ਹੋ ਰਿਹਾ ਸੀ ਫਰਾਰ। ਜਾਣਕਾਰੀ ਮੁਤਾਬਕ ਅੱਜ ਦਿਨ ਵੀਰਵਾਰ ਦੁਪਹਿਰ 3 ਵਜੇ ਦੇ ਕਰੀਬ ਜਲਾਲਾਬਾਦ ਦੇ ਸ਼ਾਮੇ ਸੋਢੇਵਾਲਾ ਚੌਂਕ ਦੇ ਨਜ਼ਦੀਕ ਇੱਕ ਮਹਿਲਾ ਤੋਂ ਪਰਸ ਖੋਹ ਕੇ ਫਰਾਰ ਹੋ ਰਹੇ ਚੋਰ ਨੂੰ ਲੋਕਾਂ ਨੇ ਕਾਬੂ ਕਰਕੇ ਜੰਮ ਕੇ ਛਿੱਤਰ ਪਰੇਡ ਕੀਤੀ ਹੈ। ਦੱਸ ਦਈਏ ਕਿ ਚੋਰ ਨੇ ਦੱਸਿਆ ਕਿ ਉਹ ਪਿੰਡ ਵੈਰੋਕਾ ਦਾ ਰਹਿਣ ਵਾਲਾ ਹੈ ਅਤੇ ਉੱਥੇ ਚਾਹ ਦਾ ਕੰਮ ਕਰਦਾ ਹੈ। ਫਿਲਹਾਲ ਇਹ ਮਹਿਲਾ ਕੋਲੋਂ ਪਰਸ ਖੋਹ ਕੇ ਫਰਾਰ ਹੋ ਰਿਹਾ ਸੀ ਤਾਂ ਮਹਿਲਾ ਨੇ ਇਸ ਦੀ ਜਾਣਕਾਰੀ ਇੱਕ ਮੋਟਰਸਾਈਕਲ ਸਵਾਰ ਨੂੰ ਦਿੱਤੀ, ਜਿਸ ਨੇ ਪਿੱਛਾ ਕਰਕੇ ਇਸ ਨੂੰ ਕਾਬੂ ਕਰ ਲਿਆ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਜੰਮ ਕੇ ਇਸ ਦੀ ਛਿੱਤਰ ਪਰੇਡ ਕੀਤੀ ਗਈ ਹੈ। ਦੱਸ ਦਈਏ ਕਿ ਛਿੱਤਰ ਪਰੇਡ ਕਰਨ ਤੋਂ ਬਾਅਦ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਜੀ, ਇਹ ਬੰਦਾ ਨਾ ਕੋਈ ਤਿੰਨ ਲੇਡੀ ਸੀਗੀ, ਨਾਲ ਉਹਨਾਂ ਦੇ ਬੱਚਾ ਸੀ, ਸਾਹਮਣੇ ਖੜੇ ਹੈ।
ਜੀ।
ਫੋਟੋ ਉਹਨਾਂ ਦੀ ਨਾ ਪਾਇਓ ਜੀ ਤੁਸੀਂ।
ਜੀ।
ਇਸ ਬੰਦੇ ਨੇ ਉਹਨਾਂ ਦਾ ਪਰਸ ਖੋਇਆ ਔਰ ਭੱਜ ਗਿਆ।
ਜੀ।
ਇੱਥੇ ਇੱਕ ਮੁੰਡਾ ਹੈਗਾ, ਉਹ ਕਿੱਧਰ ਗਿਆ ਜਿਹਨੇ ਮਗਰੋਂ ਪਿੱਛੇ ਮੋਟਰਸਾਈਕਲ ਲਾ ਕੇ ਤੇ ਉਰੇ ਆਈ, ਉਰੇ, ਹੈਲੋ, ਉਹਨੇ ਵਿਚਾਰੇ ਨੇ ਇਹਨੂੰ ਜਾ ਕੇ ਤੇ ਇਹਨੂੰ ਫੜਿਆ ਉਹਨੇ।
ਜੀ। ਜੀ।
ਉਹਨੇ ਕਾਬੂ ਕਰ ਲਿਆ ਮੌਕੇ ਤੋਂ ਪਰਸ।
ਇਸ ਬਾਜ਼ਾਰ ਦੇ ਵਿੱਚ, ਬਾਜ਼ਾਰ ਦੇ ਵਿੱਚ ਦੀ ਗੱਲ ਹੈ?
ਹਾਂ, ਇਹ ਐਸੇ ਬਾਜ਼ਾਰ ਸਮੋਸਿਆਂ ਦੀ ਦੁਕਾਨ ਦੇ ਲਾਗੇ।
ਮੋਸਿਆਂ ਵਾਲੇ ਦੇ।
ਹਾਂ, ਇਹ ਬੰਦਾ ਹੈ।
ਕੀ ਨਾਂ ਤੇਰਾ? ਕਿਹੜਾ ਪਿੰਡ ਹੈ? ਵੈਰੋਕਾ। ਪਰਸ ਖੋਇਆ ਸੀ, ਫੜਿਆ ਗਿਆ ਫਿਰ ਹੈ।
ਕੋਈ ਗੱਲ ਨਹੀਂ, ਤੁਸੀਂ ਵੀ ਇੰਟਰਵਿਊ ਜਿਵੇਂ ਫੜਿਆ ਤੁਸੀਂ।
ਹੁਣ ਪੁਲਿਸ ਲੈ ਜਾਊਗੀ।
ਮਾੜੇ ਵਾਲ ਝੁਕੇ ਵੇਰੋ ਕਿ ਚਾਹ ਦਾ ਅੱਡਾ ਲਾਇਆ ਹੋਇਆ ਇਹਨੇ।
ਪਹਿਲਾਂ ਵੀ ਕੰਮ ਇਹ ਕਰਦਾ? ਹਾਂਜੀ, ਹਾਂਜੀ ਵੀਰੇ, ਕੀ ਗੱਲ ਹੋਈ ਸੀ?
ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਨਾ ਬਾਜ਼ਾਰ ਮੇਰਾ ਮੋਟਰਸਾਈਕਲ ਖੜਿਆ ਸੀਗਾ ਤੇ ਮੈਂ ਮੋਟਰਸਾਈਕਲ ਨੂੰ ਆਪਦੇ ਨੂੰ ਲੈ ਕੇ ਵਾਪਸ ਲੱਗਿਆ, ਉਹਦੇ ਬੀਬੀਆਂ ਮੈਨੂੰ ਮਿਲ ਗਈਆਂ, ਕਹਿੰਦੇ ਵੀਰ ਜੀ ਮੇਰਾ ਪਰਸ ਖੋਹ ਕੇ ਲੈ ਗਿਆ।
ਇੱਕ ਮਿੰਟ, ਇੱਕ ਮਿੰਟ।
ਮੈਂ ਕਿਹਾ ਕਿਹੜਾ ਹੈ? ਕਹਿੰਦਾ ਉਹ ਭੱਜ ਗਿਆ ਸਾਹਮਣੇ। ਮੈਂ ਉਹਦੇ ਪਿੱਛੇ ਮੋਟਰਸਾਈਕਲ ਲਾਤਾ, ਇਸ ਥੋੜੀ ਗਲੀ 'ਚ ਆ ਕੇ ਇੱਥੇ ਖੜ ਗਿਆ, ਮੈਂ ਪਿੱਛੇ ਪਹੁੰਚ ਗਿਆ ਤੇ।
ਜੀ। ਅੱਛਾ।
ਅੱਗੇ ਵੀ ਜੀ ਇਹਨਾਂ ਬਾਜ਼ਾਰਾਂ ਦੇ ਵਿੱਚ ਇਦਾਂ ਹੀ ਹੁੰਦਾ ਹੈ। ਅੱਗੇ ਵੀ ਇੱਕ ਪਰਸ ਲੈ ਕੇ ਭੱਜਿਆ ਸੀ, ਉਹ ਕਾਬੂ ਨਹੀਂ ਸੀ ਕਿਸੇ ਦਾ ਆਇਆ।
ਜੀ।
ਇਹ ਜਿਹੜੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹ ਇਹਨਾਂ ਨੂੰ ਕਾਬੂ ਕਰਕੇ ਕੋਈ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ। ਇਹ ਰੋਜ਼ ਦੇ ਦਿਨ ਐਵੇਂ ਹੀ ਕੰਮ ਚੱਲ ਰਹੇ ਨੇ।
ਜੀ।
ਹਾਲਾਤ ਬਹੁਤ ਮਾੜੇ ਆ ਜੀ।
ਜੀ ਬਿਲਕੁਲ।
ਇਹ ਹਾਲਾਤ ਮਾੜੇ ਨੇ। ਉਹਨਾਂ ਕੋਲੇ ਬੱਚਾ ਸੀ, ਬੱਚਾ ਡਿੱਗਣ ਲੱਗਿਆ, ਬੱਚੇ ਦੇ ਸੱਟ ਵੱਜ ਜਾਂਦੀ, ਕੌਣ ਜ਼ਿੰਮੇਵਾਰ ਸੀ?
ਜੀ। ਕੀ ਜੇ ਤੂੰ ਜਿਹੜਾ ਕੰਮ ਕੀਤਾ, ਜਵਾਕ ਉਹਨਾਂ ਦੇ ਹੱਥੇ ਸੀ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਫਿਰ? ਪੁਲਿਸ ਨੂੰ ਇਤਲਾਹ ਕੀਤੀ ਹੈ?
ਪੁਲਿਸ ਨੂੰ ਨਹੀਂ, ਅਜੇ ਨਹੀਂ ਇਤਲਾਹ ਕੀਤੀ ਜੀ ਕੋਈ।
ਜੀ।